ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਤੁਹਾਡੇ ਅਗਾੜੀ ਕਿ ਆਪਣੀ ਤਸੱਲੀ ਕਰਨਾ ਨਾ ਭੁੱਲਿਆ ਕਰੋ, ਤਸੱਲੀ ਕਰਕੇ ਪੈਸੇ ਦੀ ਕਦਰ ਕਰਿਆ ਕਰੋ। ਗੱਭਣ ਪਸ਼ੂ ਨੂੰ ਤਿੱਪ ਕੇ ਵਰਾ ਕੇ ਸੋਏ ਸਵਾਏ ਨੂੰ ਦੋ ਟਾਈਮ ਚੋ ਕੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਆ ਕਰੋ, ਕਿਸੇ ਦਾ ਫਾਇਦਾ ਆ ਜਾਏ, ਕੋਈ ਮਾਤੜ ਆਪਦੀ ਖਰੀਦਦਾਰੀ ਕਰ ਸਕੇ। ਪਹੁੰਚ ਗਏ ਹਾਂ ਪਿੰਡ ਭੈਣੀ ਗੁਰਮੁਖ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਭੋਲੇ ਕੋਲ। ਇੱਕ ਜਰਸੀ ਤੇ ਇੱਕ ਗਰਲੈਂਡੋ, ਦੋ ਵਹਿੜਾਂ ਵਿਖਾਉਣ ਲੱਗੇ ਆ। ਜੁੜੇ ਰਹੋ, ਕਰਦੇ ਆ ਗੱਲਬਾਤ। ਬਾਈ ਭੋਲੇ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਬਹੁਤ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਸੰਧੂ ਸਾਹਿਬ, ਚੜ੍ਹਦੀ ਕਲਾ।
ਠੀਕ ਚਾਹੀਦੇ ਆ। ਐਡਰੈਸ ਕਰਾਈਏ ਕਰਾ ਨੋਟ।
ਸੰਧੂ ਸਾਹਿਬ, ਪਿੰਡ ਭੈਣੀ ਗੁਰਮੁਖ ਸਿੰਘ, ਤਹਿਸੀਲ ਲੱਗਦੀ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਹਾਂ, ਹਾਂ। Mobile number?
9041816903।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਕਰੀਏ ਜਰਸੀ ਵਹਿੜ ਤੋਂ।
ਹਾਂਜੀ, ਜਰਸੀ ਤੋਂ ਕਰ ਲਓ ਸੰਧੂ ਸਾਹਿਬ।
ਠੀਕ ਹੈ, ਠੀਕ ਆ। ਕਿੰਨਾ ਕੁ ਸਮਾਂ ਤੁਹਾਡੇ ਆਈਡੀਏ ਨਾਲ ਕੱਢ ਜੂਗੇ ਜੀ?
ਸੰਧੂ ਸਾਹਿਬ, ਕੋਈ ਹਫ਼ਤੇ ਦੇ ਨੇੜੇ ਨੇੜੇ ਲਊਗੀ ਵੱਛੀ।
ਦੂਜਣ ਵੱਛੀ ਆ।
ਦੂਜੜ ਵੱਛੀ ਆ।
ਥਣ ਥੁਣ ਚੰਗਾ, ਢਿੱਲ ਢੁੱਲ ਹੈ।
ਥਣ ਵੇਖ ਕਿੱਡਾ ਟੌਪ ਦਾ ਲੱਗਾ ਵੱਛੀ ਨੂੰ।
ਥਣ ਵੱਛੀ ਨੂੰ ਚੰਗਾ ਲੱਗਾ ਹੈ।
ਅਜੇ ਰਬੜ ਵਰਗਾ ਚੱਲਿਆ ਕੁੜੀ ਇਦਾਂ ਦੇ।
ਬਿਲਕੁਲ ਬਿਲਕੁਲ। ਜਰਸੀ ਆ ਗਈ ਕ੍ਰੋਸ ਅੰਗ ਦੇ ਵਿੱਚ।
ਬਾਕੀ ਸੰਧੂ ਸਾਹਿਬ, ਇੱਕ ਗੱਲ ਹੈਗੀ, ਤੁਸੀਂ ਜਰਸੀਆਂ ਬੜੀਆਂ ਵੇਖੀਆਂ, ਹੈਗੀ ਬੰਦੇ ਦੇ ਸਿਰ ਜਿੱਡੀ ਕਿ ਨਹੀਂ?
ਜਵਾਨ ਪੂਰੀ ਆ, ਜਵਾਨ ਵਾਕਈ ਪੂਰੀ ਹੈ।
ਹੈਂ? ਜੇ ਮੇਰੇ ਮੋਢਿਆਂ ਤੱਕ ਨਾ ਲੱਗੇ ਤੇ ਫਿਰ ਕੀ ਫਾਇਦਾ ਗਾਂ ਦਾ?
ਵੇਖ ਵਾਕਈ ਲੈ ਨਹੀਂ ਹੁੰਦੀ।
ਨਹੀਂ ਤੇ ਜਰਸੀ ਨਹੀਂ ਐਡੀ ਹਾਰੀ ਸਾਰੀ ਹੁੰਦੀ, ਪੰਜਾਬ ਵਾਲੀ ਜਰਸੀ ਆ।
ਲੈ ਆ। ਬਿਲਕੁਲ ਜੀ ਬਿਲਕੁਲ। ਲੈ ਆ। ਥਣ ਥੁਣ ਵੀ ਚੰਗਾ ਸਪੈਸ਼ਲ ਲੱਗਾ ਹੈ।
ਹਾਂਜੀ
ਲਓ ਜੀ, ਸਪੈਸ਼ਲ ਥਣ ਥੁਣ ਵੀ ਲੱਗਾ। ਤੇ ਬਾਕੀ ਇੰਨਾ ਕਿ ਦਿਨ 8 ਲੈ ਜੇ, 7 ਲੈ ਜੇ, ਇਹ ਤੁਹਾਡੇ ਅੱਗੇ ਆ। ਟਾਈਮ ਲੈਂਦੀ ਆ, ਵੈੜ ਚੰਗੀ ਆ, ਗੁੱਬ ਗੁੱਬ ਵਾਲੀ, ਰਾਜੀ ਬਾਜੀ ਪੂਰੀ। ਠੀਕ ਆ। ਤੇ ਆ ਰੇਟ ਭੋਲੇ?
ਸੰਧੂ ਸਾਹਿਬ, ਜਿੱਦਣ ਗਾਂ ਨੇ ਬੱਚਾ ਧਰਤਾ, ਸਭ ਕੁਛ ਸੂ ਸਵਾ ਪਈ, ਉਹਦੇ ਗਾਂ ਵਿਕੂ 75,000 ਦੀ।
ਹਾਂ,
ਅੱਜ ਦੇ ਦਈਏ ਬਾਹਰ ਦੀ।
ਬਾਹਰ ਦੀ ਛੱਡ ਦੇ, ਮੈਂ ਤਾਂ ਨਾ ਕੋਈ ਹਜ਼ਾਰ
ਹਾਂ, ਦੋ ਹੀ ਛੱਡ ਦਿੰਦੇ, ਪੂਰੇ 60 ਦੀ ਹਾਂ ਨਾ ਹੋ ਜੂਗੀ।
ਪੂਰੇ 60 ਦੀ ਛੱਡ ਦੇ।
ਹਾਂਜੀ, ਛੱਡ ਦੇ।
ਠੀਕ ਆ। ਅੱਗੇ ਆ ਗਈ ਗਰਲੈਂਡੋ ਹੈ।
ਗਰਲੈਂਡੋ ਪੂਰੀ ਠੰਡੀ ਧੀਰੀ, ਇਹ ਦਿਨ 10 ਲੈ ਜੂ ਸੰਧੂ ਸਾਹਿਬ, ਬਜੇ ਤੇ ਬੜੀ ਜਿੰਨਾ ਵਜੂਦ ਉਨੀ ਬਣੂ ਥੱਲੇ ਉਹਦੇ।
ਇਹ ਟਾਈਮ ਲੈ ਜੂ 10 ਦਿਨ। ਹਾਂ, ਰੌਟਾ ਕੋ ਪੂਰੇ ਬਣ ਕੇ ਆਰਡਰ ਕੁਆਲਿਟੀ ਹੈ ਬਣੂਗੇ ਜੀ।
ਹਾਂ ਹਾਂਜੀ,
ਚਲੋ ਸੋਹਣੀ ਆ ਬੱਚੀ। ਇਹ ਵੀ ਦੂਜਣੀ ਆ।
ਇਹ ਵੀ ਦੂਜਾ ਸੂਆ ਸੰਧੂ ਸਾਹਿਬ।
ਠੀਕ ਠੀਕ ਆ। ਲਓ ਜੀ, ਲੈ ਆ ਭਾਈ, ਘੁਮਾ ਲਿਆ।
ਬਾਕੀ ਸੰਧੂ ਸਾਹਿਬ ਠੰਡੀ ਬੜੀ, ਭਾਵੇਂ ਇਦਾਂ ਵਿੱਚ ਥੱਲੇ ਬਹਿ ਜਾ, ਇਹ ਨਹੀਂ ਲੱਤ ਚੁੱਕ ਕੇ ਇੱਥੋਂ ਉੱਥੇ ਕਰੂਗੀ ਲੈ।
ਅੱਛਾ, ਸੀਲ ਆ ਨਾ, ਸੀਲ ਸਲੱਗ ਦਾ ਹੀ ਮੁੱਲ ਆ।
ਆ ਹਾਂਜੀ,
ਦੁੱਧ ਕਿਲੋ ਘੱਟ ਦੇ ਤੇ ਹੋਵੇ ਡੰਗਰ ਸੀਲ।
ਬੂਥੀ ਚੈੱਕ ਕਰਾ ਵੱਛੀ ਦੀ ਤੂੰ।
ਫੇਸ ਕੁਆਲਿਟੀ ਹੈ ਪੂਰੀ, ਸ਼ਾਈਨਿੰਗ ਹੈ,
ਲੈ ਸਾਰੀ ਬੜੀ ਸੰਧੂ ਸਾਹਿਬ, ਜਿੰਨੀ ਹੈਗੀ ਉਨੀ ਬੜੀ ਚੰਗੀ ਆ।
ਕੁਆਲਿਟੀ ਪੂਰੀ ਹੈ।
ਓਕੇ, ਥਣ ਚੰਗਾ ਇਹਦਾ ਵੀ। ਬਾਕੀ ਪਾ ਪਟਾਕੇ ਜਾਊਗੀ ਹਨਾ ਬੰਨ ਚ।
ਥਣ ਤੇ ਮਈਆਂ ਨਾਲ ਲੱਗਾ ਸੰਧੂ ਸਾਹਿਬ। ਹਾਂ, ਬੰਨ ਚ। ਬਾਕੀ ਤਿੱਪਣ ਇੱਕ ਨੰਬਰ ਹੋਊਗੀ, ਇਹ ਨਹੀਂ ਆ ਵੀ ਜਾਂ ਕੋਈ ਉਹੋ ਜੀ ਕੋਈ ਗੱਲਬਾਤ ਹੋਊਗੀ।
ਹਾਂ ਠੀਕ ਠੀਕ ਆ।
ਚੌਂ ਥਣਾਂ 'ਚ ਇੱਕੋ ਜਿਹਾ ਨੀਰਾ ਆਊਗਾ।
ਅੱਛਾ ਓਕੇ।
ਹਾਂਜੀ, ਉਹਦਾ ਵੀ ਇੱਕੋ ਜਿਹਾ ਆਊ, ਇਹਦਾ ਵੀ ਇੱਕੋ ਜਿਹਾ ਆਊਗਾ।
ਲਓ ਸੱਜਣੋ, ਨੇੜ ਤੋਂ ਕਰ ਲਓ ਚੈੱਕ ਥਣ, ਤੁਹਾਨੂੰ ਨੇੜ ਤੋਂ ਦਿਖਾਉਣੇ ਹੈ।
ਵੇਖ,
ਵਾਕਈ ਯਾਰ ਗੋਲ ਪੂਰਾ ਹੈ।
ਹਾਂ ਵੇਖ
ਠੀਕ ਹੈ, ਕੋਈ ਗੱਲ ਨਹੀਂ, ਬਣ ਜਾਣਾ ਹੈ ਪੂਰਾ ਰਾਜੀ ਬਾਜੀ। ਤੇ ਰੇਟ ਭੋਲੇ ਕਿੰਨਾ?
ਸੰਧੂ ਸਾਹਿਬ, ਜਿੱਦਣ ਦੇ ਵੱਛੀ ਆਵਾਂ ਧਾਵਾਂ ਦੇ ਪੂਰੇ ਹੋਏ ਉਦੋਂ ਦੇ ਵੇਖੋ 55,000 ਦੀ।
ਬਿਲਕੁਲ
ਅੱਜ ਤਿੰਨ ਛੱਡ ਦਈਏ 50 ਚੋਂ
ਦੇਖ ਲਾ ਮਰਜੀ, ਮੈਂ ਤਾਂ ਨਾ ਛੱਡ ਦੇ।
ਹੈ, ਜਾਂ ਦੋ ਹੀ ਪੂਰਾ ਛੱਡ ਦਿੰਨੇ ਆ।
ਕਿੰਨੇ ਦੀ?
45,000 ਦੀ। ਹਾਂ ਨਾ ਹੋ ਗਈ।
45 ਦੀ ਕਰੀ ਇਹਨੂੰ ਮਗਰੋਂ ਨਹੀਂ ਦਿੰਦਾ ਹੈ,
ਹਾਂ, ਬਾਕੀ ਦਿੰਦਾ ਨਹੀਂ ਸੰਧੂ ਸਾਹਿਬ ਕੋਈ ਇਹਨਾਂ ਦੀ। ਹਾਂ ਵੇਖ ਰੰਗ, ਸਾਰੀ ਕੁਆਲਿਟੀ ਬੜੀ ਚੰਗੀ ਆ। ਵੇ ਪੂਰੀ ਅੱਜ ਪੱਟਾਂ ਜਿਹੜਾ ਬਣੂ ਐਰੋ ਫੇਰ ਕਹੀਂ।
ਚੰਗੀ ਵਛੀ ਬਣ ਜਾਣੀ ਆ। ਓਕੇ ਓਕੇ, 45,000 ਦੀ ਸੱਜਣੋ ਇਹ ਤੇ 60 ਦਾ ਉਹ ਮੇਲਾ।
ਹਾਂਜੀ।
ਇੱਕ ਪੰਜ ਦਾ ਜੋੜਾ ਪਾ ਕੇ ਮੌਜਾਂ ਲੁੱਟੋ। ਪਿੰਡ ਭੈਣੀ ਗੁਰਮੁਖ ਸਿੰਘ। ਸਤਿ ਸ਼੍ਰੀ ਅਕਾਲ।